ਜੇ ਉਹ ਇਸ ਤਰ੍ਹਾਂ ਦੱਸਣਗੇ ਕਿ ਸੋਰਸ ਦਾ ਦੱਸੋ ਨਾ ਕਿ ਤੁਸੀਂ ਗਿਣਤੀ ਦੱਸ ਰਹੇ ਹੋ ਕਿ ਪੰਜਾਬ ਆਂ ਬਾਇ ਪਏ ਨੇ 32 ਜਿਹੜੇ ਅਜੇ ਅੰਚਲੇ ਨਹੀਂ 18 ਚੱਲ ਗਏ ਤੁਹਾਨੂੰ ਕਿਹਨੇ ਦੱਸਿਆ ਜੇ ਇਹ ਨੈਸ਼ਨਲ ਲੈਵਲ ਤੇ ਇੰਟੈਲੀਜੈਂਸ ਕੋਲ ਖਬਰ ਹੁੰਦੀ ਤਾਂ ਪੰਜਾਬ ਨਾਲ ਸ਼ੇਅਰ ਕਰਦੇ ਹੋ ਨਾ ਹੀ ਪੰਜਾਬ ਦੀ ਇੰਟੈਲੀਜੈਂਸ ਕੋਲ ਕੋਈ ਖਬਰ ਹੈ ਸਿਰਫ ਤੁਸੀਂ ਇੱਕ دہشت ਘੁਲਾਉਣ ਵਾਸਤੇ ਗੱਲ ਕੀਤੀ ਹੈ ਜੇ دہشت ਘੁਲਾਉਣ ਵਾਸਤੇ ਗੱਲ ਕੀਤੀ ਹੈ ਜਾਂ ਫਿਰ ਤੁਸੀਂ ਬੰਬਾਂ ਦੇ ਫਟਣ ਦੀ ਡਿਬੇਟ ਕਰ ਰਹੇ ਹੋ ਤਾਂ ਫਿਰ ਇਹ ਕ੍ਰਾਈਮ ਫਿਰ ਇਹਦਾ ਮਤਲਬ ਤੁਸੀਂ ਇੱਕ ਬਹੁਤ ਗੈਰ ਜ਼ਿੰਮੇਵਾਰਾਨਾ ਜਿਹੜਾ ਰੋਲ ਨਿਭਾ ਰਹੇ ਹੋ ਤੇ ਜੋ ਵੀ ਇਸ ਮਾਮਲੇ ਚ ਕਾਰਵਾਈ ਹੋਊਗੀ ਕਾਨੂੰਨ ਅਪਲੀਕੇਟ ਕੋਈ ਪਹੁੰਚੇ ਨਹੀਂ ਹੈ ਅੱਗੇ ਵਾਦ ਸੰਬੰਧ ਤੋਂ ਬਾਅਦ ਵੀ ਨਹੀਂ ਜੰਗੇ ਟੈਰਿਸਟ ਪੀੜਤ ਪਰਿਵਾਰ ਹੈ ਕਿ ਤੇ ਸਾਡਾ ਟੈਰਿਸਟ ਪੀੜਤ ਪਰਿਵਾਰ ਹੈਗਾ 1987 ਚ ਠੀਕ ਹੈ ਜੀ 38 ਸਾਲ ਹੋ ਗਏ ਹੁਣ ਤਾਂ ਪੰਜਾਬ ਸ਼ਾਂਤੀ ਨਾਲ ਜਾਂਦਾ ਨਾ ਤੁਸੀਂ ਤੁਸੀਂ ਇਹ ਗੱਲਾਂ ਜਰੂਰ ਰੋਜ਼ ਯਾਦ ਕਰਾਉਣੀ ਹੈ ਤੁਸੀਂ ਸਾਨੂੰ ਦੱਸੋ ਅਸੀਂ ਕਾਰਵਾਈ ਨਾ ਕਰੀਏ ਤਾਂ ਕਿਉਂ ਕਿ ਮੈਂ ਦੱਸਿਆ ਸੀ ਇਹਨਾਂ ਨੂੰ ਪਰ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਕਿਸ ਤਰ੍ਹਾਂ ਵੀ ਨਹੀਂ ਪਹੁੰਚੀ ਸਮਝ ਹੋਈ ਸੀ ਪਹੁੰਚੇ ਨਹੀਂ ਜੇ ਉਹ ਇਸ ਤਰ੍ਹਾਂ ਦੱਸਣਗੇ ਕਿ ਸੋਰਸ ਤਾਂ ਦੱਸੋ ਨਾ ਕਿ ਤੁਸੀਂ ਗਿਣਤੀ ਦੱਸ ਰਹੇ ਹੋ ਕਿ ਪੰਜਾਬ ਆਮ ਬਾਈ ਪਏ ਨੇ 32 ਜਿਹੜੇ ਹਜੇ ਅੰਚਲੇ ਨਹੀਂ 18 ਚੱਲ ਗਏ ਤੁਹਾਨੂੰ ਕਿਹਨੇ ਦੱਸਿਆ ਜੇ ਇਹ ਨੈਸ਼ਨਲ ਲੈਵਲ ਤੇ ਇੰਟੈਲੀਜੈਂਸ ਕੋਲ ਖਬਰ ਹੁੰਦੀ ਤਾਂ ਪੰਜਾਬ ਨਾਲ ਸ਼ੇਅਰ ਕਰਦੇ ਹੋ ਨਹੀਂ ਪੰਜਾਬ ਦੀ ਇੰਟੈਲੀਜੈਂਸ ਕੋ ਕੋ ਖਬਰ ਹੈ ਸਿਰਫ ਤੁਸੀਂ ਇੱਕ دہشت ਘਲਾਉਣ ਵਾਸਤੇ ਗੱਲ ਕੀਤੀ ਹੈ ਜੇ دہشت ਘਲਾਉਣ ਵਾਸਤੇ ਗੱਲ ਕੀਤੀ ਹੈ ਜਾਂ ਫਿਰ ਤੁਸੀਂ ਬੰਬਾਂ ਦੇ ਫਟਣ ਦੀ ਡਿਬੇਟ ਕਰ ਰਹੇ ਹੋ ਤਾਂ ਫਿਰ ਇਹ ਕਰਾਇਮ ਫਿਰ ਇਹਦਾ ਮਤਲਬ ਤੁਸੀਂ ਇੱਕ ਬਹੁਤ ਗੈਰ ਜ਼ਿੰਮੇਵਾਰانہ ਜਿਹੜਾ ਰੋਲ ਨਿਭਾ ਰਹੇ ਹੋ ਤੇ ਜੋ ਵੀ ਇਸ ਮਾਮਲੇ 'ਚ ਕਾਰਵਾਈ ਹੋਊਗੀ ਕਾਨੂੰਨ ਅਪਣੀ ਕਰੇਗਾ ਇਹ ਪਹੁੰਚੇ ਨਹੀਂ ਹੈ ਕਿ ਅੱਜ ਸੰਮਤ ਤੋਂ ਬਾਅਦ ਵੀ ਚੱਲ ਜੇ ਇਹ ਟੈਰਿਸਟ ਦਾ ਪੀੜ ਪਰਿਵਾਰ ਹੈ ਕਿਤੇ ਸਾਡਾ ਟੈਰਿਸਟ ਪੀੜ ਪਰਿਵਾਰ ਹੈਗਾ 1987 'ਚ ਠੀਕ ਹੈ 38 ਸਾਲ ਹੋ ਗਏ ਹੁਣ ਤਾਂ ਪੰਜਾਬ ਸ਼ਾਂਤੀ ਨਾਲ ਜਿਉਂਦਾ ਨਾ ਤੁਸੀਂ ਤੁਸੀਂ ਇਹ ਗੱਲਾਂ ਜਰੂਰ ਰੋਜ਼ ਯਾਦ ਕਰਾਉਣੀ ਆ ਤੁਸੀਂ ਸਾਨੂੰ ਦੱਸੋ ਅਸੀਂ ਕਾਰਵਾਈ ਨਾ ਕਰੀਏ ਤਾਂ ਕਹੋ ਕਿ ਮੈਂ ਦੱਸਿਆ ਸੀ ਇਹਨਾਂ ਨੂੰ ਪਰ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਕਿਸੇ ਤਰ੍ਹਾਂ ਬਾਹਰ ਵੀ ਨਹੀਂ ਪਹੁੰਚੀ ਸਮਾਂ ਹੋਇਆ ਸੀ ਪਹੁੰਚੇ ਨਹੀਂ